ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ, ਸਿੰਪਲ, ਸਰਲ ਤੇ ਚਮਤਕਾਰੀ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ ਦਸ ਰੁਪਏ ਦੇ ਨਾਲ ਕਰਨਾ ਹੈ ਤੇ ਇਹ ਉਪਾਅ ਦੇ ਨਾਲ ਹੋ ਜਾਂਦੇ ਨੇ ਤੁਹਾਡੇ ਸਾਰੇ ਕੰਮ ਪੂਰੇ। ਕਹਿਣ ਦਾ ਭਾਵ ਕਿ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਦੋਂ, ਕਿਵੇਂ ਤੇ ਕਿਹੜੇ ਸਮੇਂ ਕਰਨਾ ਹੈ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਚਾਹੇ ਕਿੰਨਾ ਵੀ ਖਰਾਬ ਹੋਵੇ ਮੰਗਲ, ਦਸ ਰੁਪਏ ਦੇ ਉਪਾਅ ਦੇ ਨਾਲ ਹੋ ਜਾਂਦਾ ਸ਼ੁਭ। ਅੱਜ ਮੈਂ ਤੁਹਾਨੂੰ ਇੱਕ ਅਜਿਹਾ ਉਪਾਅ ਦੱਸਣ ਵਾਲੀ ਹਾਂ ਜੋ ਕਿ ਇੱਕ ਇੱਟ ਦੇ ਨਾਲ ਜੁੜਿਆ ਹੋਇਆ। ਇਹ ਇੱਕ ਇੱਟ ਦਾ ਉਪਾਅ ਤੁਹਾਡੇ ਚਾਹੇ ਜਿੰਨਾ ਮਰਜ਼ੀ ਖਰਾਬ ਮੰਗਲ ਹੋਵੇ, ਮੰਗਲ ਦੇ ਬੁਰੇ ਅਸਰ ਤੁਹਾਡੇ ਜੀਵਨ ਵਿੱਚ ਆ ਰਹੇ ਹੋਣ, ਬਿਮਾਰੀਆਂ, ਝਗੜੇ, ਵਿਆਹ ਦੀਆਂ ਸਮੱਸਿਆਵਾਂ ਤੇ ਜਾਂ ਫਿਰ ਜੀਵਨ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਤਕਲੀਫਾਂ ਜੋ ਕਿ ਤੁਹਾਡੀਆਂ ਖੁਸ਼ੀਆਂ ਨੂੰ ਨਸ਼ਟ ਕਰ ਰਹੀਆਂ ਨੇ, ਇਹ ਸਿਰਫ ਤੇ ਸਿਰਫ ਇੱਟ ਦੇ ਉਪਾਅ ਦੇ ਨਾਲ ਤੁਹਾਡਾ ਮੰਗਲ ਠੀਕ ਹੋ ਜਾਵੇਗਾ। ਮਾਤਰ ਦਸ ਰੁਪਏ ਦਾ ਹੈ ਉਪਾਅ, ਅੱਠ ਤੋਂ ਦਸ ਰੁਪਏ ਦਾ ਉਪਾਅ ਤੇ ਕਰਨ ਦਾ ਤਰੀਕਾ ਸਮਝਾਂਗੇ ਤੇ ਇਸ ਉਪਾਅ ਨੂੰ ਸਹੀ ਤਰੀਕੇ ਦੇ ਨਾਲ ਆਪਣੇ ਲਈ ਇੱਕ ਵਰਦਾਨ ਸਾਬਿਤ ਹੁੰਦਾ ਹੋਇਆ ਦੇਖਾਂਗੇ। ਤੋ ਇਸੇ ਤਰੀਕੇ ਦੇ ਨਾਲ ਇੱਟ ਜਿਵੇਂ ਕਿ ਤੁਹਾਡੇ ਹਰ ਇੱਕ ਖੇਤਰ ਦੇ ਵਿੱਚ ਮਿਲ ਜਾਂਦੀ, ਅਜਿਹਾ ਵੀ ਨਹੀਂ ਕਿ ਇੱਟ ਨਹੀਂ ਮਿਲਦੀ। ਤੁਸੀਂ ਲੈਣੀ ਹੈ ਤੇ ਸਿਰਫ ਤੇ ਸਿਰਫ ਨਵੀਂ ਇੱਟ। ਇਸ ਚੀਜ਼ ਦਾ ਧਿਆਨ ਜ਼ਰੂਰ ਰੱਖਿਓ। ਤੁਹਾਡੇ ਇੱਥੇ ਕੋਈ ਵੀ ਉਸਾਰੀ ਦਾ ਸਮਾਨ ਜੋ ਰੱਖਦੇ ਨੇ, ਉਹਨਾਂ ਦੇ ਕੋਲੋਂ ਇੱਟ ਲੈਣੀ ਹੈ। ਤੁਹਾਨੂੰ ਇੱਕ ਚੀਜ਼ ਦਾ ਧਿਆਨ ਰੱਖਣਾ ਹੈ, ਕਿਸੇ ਦੀ ਖਰੀਦੀ ਹੋਈ ਇੱਟ ਉਥੋਂ ਤੁਸੀਂ ਇੱਟ ਨਾ ਚੁੱਕੋ। ਜਿਵੇਂ ਕਈ ਵਾਰ ਕੀ ਹੁੰਦਾ ਹੈ ਕਿ ਆਸੇ-ਪਾਸੇ ਕਿਸੇ ਦਾ ਮਕਾਨ ਬਣ ਰਿਹਾ ਹੁੰਦਾ ਹੈ, ਸੜਕ ਤੇ ਉਹ ਇੱਟ ਲਗਾ ਕੇ ਜਾਂਦਾ ਹੈ, ਬੱਚੇ ਵਗੈਰਾ ਚੁੱਕ ਲੈਂਦੇ ਨੇ ਤੇ ਉਥੋਂ ਇੱਕ ਦੋ ਚਾਰ ਇੱਟਾਂ ਤਾਂ ਅਜਿਹਾ ਕੰਮ ਨਾ ਕਰੋ, ਕਿਉਂਕਿ ਤੁਸੀਂ ਉਪਾਅ ਕਰਨਾ ਹੈ ਤੇ ਤੁਹਾਨੂੰ ਇਹ ਇੱਟ ਖਰੀਦਣੀ ਹੀ ਪਵੇਗੀ।
ਹੁਣ ਇਹ ਇੱਟ ਕਿਉਂ ਅਸਕੇ ਅਸੀਂ ਇਸ ਲਈ ਤੇ ਇਸ ਨੂੰ ਮੰਗਲ ਦੇ ਉਪਾਅ ਲਈ ਕਿਵੇਂ ਅਸੀਂ ਇਸਤੇਮਾਲ ਕਰਨਾ ਹੈ ਇਹ ਸਮਝਾਂਗੇ। ਇਹ ਉਹ ਹੁੰਦੀ ਏ, ਇੱਟ ਉਹ ਹੁੰਦੀ ਏ ਜੋ ਕਿ ਇੱਕ ਭੱਠੇ ਦੇ ਵਿੱਚ ਪੱਕੀ ਹੁੰਦੀ। ਇੱਟ ਨੂੰ ਪਕਾਉਣ ਦੇ ਲਈ ਮਿੱਟੀ ਦਾ ਇਸਤੇਮਾਲ ਕੀਤਾ ਗਿਆ ਤੇ ਭੱਠੇ ਦੇ ਵਿੱਚ ਇਸ ਨੂੰ ਇੰਨਾ ਜ਼ਿਆਦਾ ਲਾਲ ਕੀਤਾ ਗਿਆ ਹੈ, ਇੰਨਾ ਲਾਲ ਕੀਤਾ ਗਿਆ ਹੈ ਕਿ ਇਸ ਨੇ ਪੱਕ ਕੇ ਇੱਟ ਦਾ ਰੂਪ ਲੈ ਲਿਆ। ਹੁਣ ਜੋ ਵੀ ਚੀਜ਼ ਭੱਠੀ ਦੇ ਵਿੱਚ ਜਾਂਦੀ ਏ, ਭੱਠੀ ਜੋ ਹੁੰਦੀ ਏ ਮੰਗਲ ਦੀ ਹੁੰਦੀ ਏ ਤੇ ਨੈਗੇਟਿਵ ਜੋ ਮੰਗਲ ਹੁੰਦਾ ਉਹ ਭੱਠੀ ਜਾਂ ਤੰਦੂਰ ਦਾ ਜਾਂ ਫਿਰ ਕੁਝ ਇਸ ਤਰ੍ਹਾਂ ਦੇ ਨਾਲ ਜੋ ਵੀ ਚੀਜ਼ਾਂ ਹੁੰਦੀਆਂ ਨੇ ਉਹ ਸਭ ਨੈਗੇਟਿਵ ਮੰਗਲ, ਕਹਿਣ ਦਾ ਭਾਵ ਕਿ ਮੰਗਲ ਬਦ ਮੰਨਿਆ ਜਾਂਦਾ ਹੈ। ਜਦੋਂ ਵੀ ਤੁਸੀਂ ਮੰਗਲ ਬਦ ਦਾ ਇੱਕ ਉਪਾਅ ਤੁਸੀਂ ਸੁਣਿਆ ਹੋਵੇਗਾ, ਤਰਤਾਲੀ ਦਿਨ ਤੰਦੂਰ ਦੀਆਂ ਮਿੱਠੀਆਂ ਰੋਟੀਆਂ ਲੱਗੀਆਂ ਹੋਈਆਂ ਬਿਨਾਂ ਕਿਸੇ ਰੋੜ ਜਾਂ ਸਰੀਏ ਦੀ ਸਹਾਇਤਾ ਦੇ ਨਾਲ ਕੱਢੀਆਂ ਹੋਈਆਂ ਰੋਟੀਆਂ ਕੁੱਤਿਆਂ ਨੂੰ ਦੇਣੀਆਂ ਹਨ, ਤਾਂ ਉਹ ਤਾਂ ਤੁਸੀਂ ਕਰ ਨਹੀਂ ਸਕੋਗੇ, ਕਿਉਂਕਿ ਤੰਦੂਰ ਕਈ ਵਾਰ ਮੁਸ਼ਕਿਲ ਹੁੰਦਾ ਏ। ਤਦ ਹੀ ਮੈਂ ਤੁਹਾਡੇ ਲਈ ਇਹ ਉਪਾਅ ਲੈ ਕੇ ਆਈ ਹਾਂ। ਇਹ ਸਧਾਰਨ ਤੇ ਆਸਾਨ ਉਪਾਅ ਜਿਸ ਨੂੰ ਤੁਸੀਂ ਆਸਾਨੀ ਦੇ ਨਾਲ ਕਰ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਜਿਹੜੀ ਤੁਸੀਂ ਇੱਟ ਲੈ ਕੇ ਆਏ ਹੋ ਉਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਤੇ ਹੁਣ ਉਹ ਇੱਟ ਦਾ ਉਪਾਅ ਤੁਸੀਂ ਕਦੋਂ ਕਰਨਾ ਹੈ? ਤੁਹਾਡੀ ਕੁੰਡਲੀ ਵਿੱਚ ਮੰਗਲ ਨੈਗੇਟਿਵ ਹੈ। ਨੈਗੇਟਿਵ ਮੰਗਲ ਕਿਤੇ ਵੀ ਹੋ ਸਕਦਾ ਹੈ, ਅਜਿਹਾ ਨਹੀਂ ਕਿ ਮੰਗਲ ਤੁਹਾਡੇ ਸ਼ੁਭ ਬੈਠੇ ਹੋਏ ਤਾਂ ਉਹ ਨੈਗੇਟਿਵ ਨਹੀਂ ਹੈ, ਉਹ ਨੈਗੇਟਿਵ ਹੀ ਹੈ। ਉਸ ਦੇ ਲੱਛਣ ਤੁਹਾਡੇ ਜੀਵਨ ਵਿੱਚ ਕਿਵੇਂ ਮਿਲਣਗੇ? ਤੁਹਾਡੀ ਹਰ ਖੁਸ਼ੀ ਵਿੱਚ ਕਿਤੇ ਨਾ ਕਿਤੇ ਪਰੇਸ਼ਾਨੀ ਆਵੇਗੀ, ਤੁਹਾਨੂੰ ਹਰ ਸਮੇਂ ਕੁਝ ਨਾ ਕੁਝ ਦਿੱਕਤ ਹੋਵੇਗੀ, ਤੁਸੀਂ ਖੁਸ਼ੀ ਮਨਾਓਗੇ, ਸਮੱਸਿਆਵਾਂ ਆ ਜਾਣਗੀਆਂ। ਤੁਸੀਂ ਚੰਗੇ ਕੱਪੜੇ ਪਹਿਨ ਲਏ, ਕਿਸੇ ਨੇ ਤੁਹਾਡੀ ਤਾਰੀਫ ਕਰ ਦਿੱਤੀ ਤਾਂ ਤੁਹਾਨੂੰ ਸਮੱਸਿਆਵਾਂ ਹੋ ਗਈਆਂ। ਸਮੱਸਿਆਵਾਂ ਕਿਵੇਂ? ਤੁਹਾਡੀ ਸਿਹਤ ਖਰਾਬ ਹੋ ਗਈ, ਤੁਹਾਨੂੰ ਸਿਰ ਭਾਰੀਪਣ ਹੋ ਗਿਆ, ਤੁਹਾਡੇ ਘਰ ਵਿੱਚ ਕੋਈ ਚੰਗਾ ਕੰਮ ਹੋ ਗਿਆ, ਕਿਸੇ ਬੱਚੇ ਨੂੰ ਨੌਕਰੀ ਮਿਲ ਗਈ ਜਾਂ ਫਿਰ ਕਿਸੇ ਦਾ ਵਿਆਹ ਹੋ ਗਿਆ ਜਾਂ ਕੁਝ ਵੀ ਹੋ ਗਿਆ, ਗੁਆਂਢੀ ਵਾਲੇ ਜਾਣ ਕਿ ਹਾਏ ਇਹਨਾਂ ਦਾ ਤਾਂ ਅਜਿਹਾ ਹੋ ਗਿਆ, ਜ਼ਰੂਰ ਕੁਝ ਉਲਟੇ ਕੰਮ ਕਰਦੇ ਹੋਣਗੇ, ਇਹ ਉਹ ਬਹੁਤ ਸਾਰੀਆਂ ਗੱਲਾਂ ਕਰਦੇ ਨੇ। ਹੁਣ ਤੁਸੀਂ ਸਮਝ ਗਏ ਹੋ ਕਿ ਤੁਹਾਡੇ ਸਾਰੇ ਚੰਗੇ ਕੰਮਾਂ ਤੇ ਗ੍ਰਹਿਣ ਲੱਗਦਾ ਹੈ ਤੇ ਮੰਗਲ ਬਦ ਦੇ ਕਾਰਨ ਵਿਆਹ ਨਹੀਂ ਹੁੰਦੇ। ਘਰ ਵਿੱਚ ਕਈ ਲੋਕ ਕੁਆਰੇ ਹੀ ਘੁੰਮਦੇ ਰਹਿੰਦੇ ਆ ਤੇ ਜੀਵਨ ਵਿੱਚ ਜੋ ਵੀ ਚੰਗੇ ਮੌਕੇ ਹੁੰਦੇ ਨੇ ਉਹ ਨਹੀਂ ਆਉਂਦੇ। ਬਿਮਾਰੀ ਜੇਕਰ ਸਰੀਰ ਦੇ ਵਿੱਚ ਲੱਗ ਜਾਵੇ ਤਾਂ ਬਹੁਤ ਗੰਦੀਆਂ ਬਿਮਾਰੀਆਂ ਹੁੰਦੀਆਂ ਨੇ ਤੇ ਲੰਬਾ ਸਮਾਂ ਚੱਲਣ ਵਾਲੀਆਂ ਬਿਮਾਰੀਆਂ ਹੁੰਦੀਆਂ ਨੇ। ਖੂਨ ਦੇ ਨਾਲ ਸੰਬੰਧਿਤ ਰੋਗ ਸਭ ਮੰਗਲ ਤੋਂ ਹੀ ਦੇਖੇ ਜਾਂਦੇ ਨੇ।
ਇਹ ਤਾਂ ਹੋ ਗਏ ਨੇ ਲੱਛਣ। ਹੁਣ ਮੰਗਲ ਕੇਤੂ ਦੇ ਨਾਲ ਏ, ਮੰਗਲ ਰਾਹੂ ਦੇ ਨਾਲ ਏ ਤੇ ਮੰਗਲ ਬੁੱਧ ਦੇ ਨਾਲ ਏ। ਤੁਹਾਡੀ ਕੁੰਡਲੀ ਦੇ ਵਿੱਚ ਦੇਖੋ ਕਿਤੇ ਵੀ ਜੇਕਰ ਮੰਗਲ ਚੌਥੇ ਘਰ ਵਿੱਚ ਹੈ, ਮੰਗਲ ਅੱਠਵੇਂ ਘਰ ਵਿੱਚ ਏ, ਤਦ ਅਜਿਹੇ ਕੇਸ ਵਿੱਚ ਤੁਹਾਡਾ ਮੰਗਲ ਨੈਗੇਟਿਵ ਮੰਨਿਆ ਜਾਂਦਾ ਹੈ। ਜੋ ਲੋਕ ਕਹਿੰਦੇ ਆ ਕਿ ਅਸੀਂ ਮੰਗਲੀਕ ਆ, ਮੰਗਲੀਕ ਦੇ ਵਿੱਚ ਕੀ ਹੁੰਦਾ ਹੈ ਕਿ ਮੰਗਲ ਪਹਿਲੇ ਘਰ ਵਿੱਚ, ਮੰਗਲ ਦੂਜੇ ਘਰ ਵਿੱਚ ਜਾਂ ਫਿਰ ਚੌਥੇ ਘਰ ਵਿੱਚ। ਇਸ ਤੋਂ ਇਲਾਵਾ ਮੰਗਲ ਅੱਠਵੇਂ ਘਰ ਵਿੱਚ, ਮੰਗਲ ਬਾਰ੍ਹਵੇਂ ਘਰ ਵਿੱਚ ਇਹ ਮੰਗਲੀਕ ਹੁੰਦੇ ਨੇ। ਜੇਕਰ ਮੰਗਲੀਕ ਹੈ ਤਾਂ ਵਿਆਹ ਦੀ ਜ਼ਿੰਦਗੀ ਵਿੱਚ ਸਮੱਸਿਆ ਏ ਤਾਂ ਤਦ ਹੀ ਤੁਹਾਨੂੰ ਇਹ ਇੱਟ ਦਾ ਉਪਾਅ ਕੰਮ ਕਰੇਗਾ। ਤਾਂ ਇਹ ਸਭ ਪਰੇਸ਼ਾਨੀਆਂ ਤੁਹਾਡੇ ਜੀਵਨ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ। ਹੁਣ ਤੁਸੀਂ ਥੋੜ੍ਹਾ ਜਿਹਾ ਦਿਮਾਗ ਲਗਾਓ, ਤੁਸੀਂ ਬਹੁਤ ਵਾਰ ਦੇਖਿਆ ਹੋਵੇਗਾ ਕਿ ਤੁਸੀਂ ਜਦੋਂ ਵੀ ਸਫ਼ਰ ਕਰਦੇ ਹੋ ਕਿਤੇ ਤੁਸੀਂ ਦੇਖਿਆ ਹੋਵੇਗਾ ਕਿਤੇ ਕੋਈ ਪੂਜਾ ਸਥਾਨ ਹੈ ਜਾਂ ਪੂਜਾ ਸਥਾਨ ਦੇ ਆਸੇ-ਪਾਸੇ ਤੁਹਾਨੂੰ ਲੋਕ ਇੱਟਾਂ ਸੁੱਟਦੇ ਹੋਏ ਦਿਖਾਈ ਦਿੰਦੇ ਹੋਣਗੇ ਕਿ ਉੱਥੇ ਇੱਟਾਂ ਸੁੱਟ ਦਿੰਦੇ ਨੇ, ਕੋਈ ਟਰਾਲੀ ਭਰ ਕੇ ਜਾ ਰਹੀ ਹੈ ਇੱਟਾਂ ਦੀ ਤਾਂ ਉੱਥੇ ਇੱਟ ਸੁੱਟ ਕੇ ਜਾਂਦੇ ਨੇ, ਇੱਕ ਜਾਂ ਦੋ ਜਾਂ ਫਿਰ ਚਾਰ, ਜਿੰਨੀ ਇੱਛਾ ਹੁੰਦੀ ਹੈ ਉਹ ਸੁੱਟ ਦਿੰਦੇ ਨੇ, ਜਿੰਨਾ ਚਲਦੇ ਚਲਦੇ ਵਿੱਚ ਸੁੱਟਿਆ ਜਾਵੇ ਸੁੱਟਦੇ ਜਾਂਦੇ ਨੇ। ਤਾਂ ਉੱਥੇ ਉਹ ਇੱਟ ਕਿਉਂ ਸੁੱਟੀ ਜਾਂਦੀ? ਇੱਕ ਤਾਂ ਉਸ ਧਾਰਮਿਕ ਉੱਥੇ ਧਾਰਮਿਕ ਸਥਾਨ ਏ ਉਹ ਵੀ ਬਣ ਜਾਵੇ, ਜੋ ਮੰਗਲ ਦਾ ਦੋਸ਼ ਏ ਉਹ ਵੀ ਨਾ ਲੱਗੇ, ਕਿਉਂਕਿ ਦੇਖੋ ਮੰਗਲ ਤੁਹਾਡੀ ਉਸਾਰੀ ਏ ਤੇ ਮੰਗਲ ਉਹ ਖੁਸ਼ੀ ਏ ਜੋ ਜਦੋਂ ਤੁਹਾਡੇ ਘਰ ਦਾ ਲੈਂਟਰ ਪੈਂਦਾ ਤਾਂ ਤੁਸੀਂ ਮਠਿਆਈ ਵੰਡਦੇ ਹੋ। ਛੱਤ ਰਾਹੂ ਏ, ਦੀਵਾਰਾਂ ਸ਼ਨੀ ਨੇ ਤੇ ਜੋ ਪੂਰਾ ਹੁੰਦਾ ਘਰ ਮਕਾਨ ਉਸਾਰੀ ਹੁੰਦੀ ਏ, ਜੋ ਬਣਾਈ ਹੁੰਦੀ ਏ, ਚਿਣਾਈ ਜਿਸ ਨੂੰ ਅਸੀਂ ਕਹਿੰਦੇ ਆ, ਇੱਕ ਦੇ ਉੱਪਰ ਇੱਕ ਸੀਮਿੰਟ ਲਗਾ ਕੇ, ਇਹ ਸਭ ਮੰਗਲ ਏ। ਭੂਮੀ ਮੰਗਲ ਏ ਤਾਂ ਬਿਨਾਂ ਭੂਮੀ ਦੇ ਤਾਂ ਮਕਾਨ ਨਹੀਂ ਖੜਾ ਹੁੰਦਾ। ਤਾਂ ਸ਼ਨੀ, ਮੰਗਲ, ਰਾਹੂ ਇਹਨਾਂ ਸਭ ਦਾ ਅਸਰ ਆਉਂਦਾ ਹੈ। ਫਿਰ ਬਾਅਦ ਵਿੱਚ ਸਾਰੇ ਗ੍ਰਹਿਆਂ ਦੀ ਜੋ ਹਾਜ਼ਰੀ ਹੁੰਦੀ ਏ ਘਰ ਵਿੱਚ ਦੇਖੀ ਜਾਂਦੀ ਏ, ਸਾਰੇ ਗ੍ਰਹਿ ਘਰ ਵਿੱਚ ਹੁੰਦੇ ਨੇ, ਤਦ ਹੀ ਤਾਂ ਕਿਹਾ ਜਾਂਦਾ ਹੈ ਮਕਾਨ ਕੁੰਡਲੀ ਮਕਾਨ ਤੋਂ ਕੁੰਡਲੀ ਬਣ ਜਾਂਦੀ ਏ। ਸੋਚੋ ਕਿੰਨੀ ਵਿਸ਼ਾਲ ਤੇ ਇਹ ਜੋਤਿਸ਼ ਲਾਲ ਕਿਤਾਬ ਵਿੱਚ ਇਹੀ ਸਭ ਚੀਜ਼ਾਂ ਪਤਾ ਲੱਗ ਜਾਂਦੀਆਂ ਨੇ। ਹੁਣ ਤੁਸੀਂ ਇਹ ਉਪਾਅ ਕਿਵੇਂ ਕਰਨਾ ਇਹ ਸਮਝੋ। ਪਹਿਲਾਂ ਤਾਂ ਤਰੀਕਾ ਇਹ ਹੈ ਕਿ ਤੁਸੀਂ ਆਪਣੇ ਘਰ ਦੇ ਆਸੇ-ਪਾਸੇ ਕਿਤੇ ਵੀ ਧਾਰਮਿਕ ਸਥਾਨ ਵਿੱਚ ਮੰਗਲਵਾਰ ਦੇ ਦਿਨ ਇਸ ਚੀਜ਼ ਦਾ ਧਿਆਨ ਰੱਖੋ। ਮੰਗਲਵਾਰ ਦੇ ਦਿਨ ਤੁਸੀਂ ਦਿਨ ਦੇ ਸਮੇਂ ਉੱਥੇ ਇੱਟ ਦਾਨ ਕਰੋ। ਤੁਹਾਡੀ ਕੁੰਡਲੀ ਵਿੱਚ ਜਿੱਥੇ ਵੀ ਮੰਗਲ ਬੈਠਾ ਹੈ, ਮੰਨ ਲਓ ਪਹਿਲੇ ਘਰ ਵਿੱਚ ਬੈਠਾ ਹੈ ਤਾਂ ਇੱਕ ਇੱਟ ਦੇ ਆਓ ਤੇ ਜਾਂ ਫਿਰ ਬਾਰਾਂ ਦੇ ਆਓ। ਤੁਹਾਡੀ ਕੁੰਡਲੀ ਵਿੱਚ ਚੌਥੇ ਘਰ ਵਿੱਚ ਮੰਗਲ ਬੈਠਾ ਹੈ ਤਾਂ ਚਾਰ ਇੱਟਾਂ ਦੇ ਆਓ। ਤੁਹਾਡੀ ਕੁੰਡਲੀ ਦੇ ਅੱਠਵੇਂ ਘਰ ਦੇ ਵਿੱਚ ਮੰਗਲ ਬੈਠਾ ਹੈ ਤਾਂ ਅੱਠ ਹੀ ਇੱਟਾਂ ਦੇ ਕੇ ਆਓ।
ਤੇ ਅਗਰ ਮੰਨ ਲਓ ਕਿ ਬਾਰ੍ਹਵੇਂ ਘਰ ਹੈ ਤਦ ਹੀ ਬਾਰਾਂ ਵੀ, ਪਹਿਲੇ ਘਰ ਦੇ ਵਿੱਚ ਹੈ ਤਦ ਵੀ ਤੁਸੀਂ ਬਾਰਾਂ ਹੀ। ਇਸ ਤਰ੍ਹਾਂ ਦੇ ਨਾਲ ਇੱਟਾਂ ਦਾ ਤੁਹਾਨੂੰ ਥੋੜ੍ਹਾ ਜਿਹਾ ਸੰਯੋਜਨ ਬਣਾ ਲੈਣਾ ਹੈ। ਵੈਸੇ ਕੋਈ ਸੀਮਾ ਨਹੀਂ, ਪਰ ਫਿਰ ਵੀ ਜਿੰਨਾ ਜ਼ਿਆਦਾ ਦਾਨ ਕਰ ਸਕਦੇ ਹੋ ਕਰ ਲਓ, ਕਿਉਂਕਿ ਇਹ ਮੰਗਲ ਜਦੋਂ ਸ਼ੁਭ ਸਥਾਨ ਤੇ ਪਹੁੰਚੇਗਾ ਤਦ ਉਸ ਮੰਗਲ ਦੇ ਜੋ ਜ਼ਹਿਰੀਲੇ ਦੋਸ਼ ਹਨ ਤੁਹਾਡੇ ਜੀਵਨ ਤੋਂ ਦੂਰ ਹੋ ਜਾਣਗੇ। ਤੇ ਕੁਝ ਵੀ ਨਹੀਂ, ਮਾਤਰ ਅੱਠ ਜਾਂ ਦਸ ਰੁਪਏ ਦਾ ਇਹ ਉਪਾਅ ਹੋਵੇਗਾ। ਤੁਹਾਡੇ ਇੱਥੇ ਜਿੰਨੇ ਦੀ ਵੀ ਇੱਟ ਮਿਲਦੀ ਦੇਖ ਲਓ, ਦਸ ਰੁਪਏ ਤੋਂ ਜ਼ਿਆਦਾ ਕੀ ਹੋਵੇਗੀ, ਵੱਧ ਤੋਂ ਵੱਧ ਇੱਕ ਰੁਪਇਆ ਫਾਲਤੂ ਹੀ ਹੋਵੇਗੀ। ਅਲੱਗ-ਅਲੱਗ ਖੇਤਰ ਦੇ ਹਿਸਾਬ ਨਾਲ ਅਲੱਗ-ਅਲੱਗ ਭਾਅ ਹੋ ਸਕਦਾ ਏ। ਹੁਣ ਦੇਖੋ ਮੰਗਲ ਇੱਕ ਤਾਂ ਅਸੀਂ ਤੁਸੀਂ ਇੱਟਾਂ ਦਾ ਉਪਾਅ ਕਰ ਲਿਆ, ਇਸ ਦੇ ਨਾਲ ਨਾਲ ਚਾਂਦੀ ਦਾ ਵਰਗਾਕਾਰ ਟੁਕੜਾ ਆਪਣੀ ਜੇਬ ਵਿੱਚ ਜ਼ਰੂਰ ਰੱਖੋ, ਗਲੇ ਵਿੱਚ ਪਹਿਨ ਸਕਦੇ ਹੋ ਤਾਂ ਲੋਕੇਟ ਵਿੱਚ ਤਾਂ ਵੀ ਪਹਿਨ ਲਓ। ਮੰਗਲ ਨੂੰ ਮਜ਼ਬੂਤ ਰੱਖਣ ਲਈ, ਮੰਗਲ ਦੀ ਊਰਜਾ ਨੂੰ ਮਜ਼ਬੂਤ ਰੱਖਣ ਦੇ ਲਈ ਇਸ ਤਰ੍ਹਾਂ ਨਾਲ ਮੰਗਲ ਦੀ ਥੈਲੀ ਆਪਣੇ ਸਿਰਹਾਣੇ ਦੇ ਹੇਠਾਂ ਜ਼ਰੂਰ ਰੱਖੋ। ਜੇਕਰ ਤੁਹਾਨੂੰ ਵਾਰ-ਵਾਰ ਸੱਟ, ਪਰੇਸ਼ਾਨੀਆਂ, ਡਰ, ਨਜ਼ਰ ਦੋਸ਼ ਇਸ ਚੀਜ਼ ਦੀ ਪਰੇਸ਼ਾਨੀ ਰਹਿੰਦੀ ਏ ਕਿ ਤੁਸੀਂ ਬਾਹਰ ਵੀ ਜਾਂਦੇ ਹੋ ਤਾਂ ਇੱਕ ਥੈਲੀ ਆਪਣੇ ਬੈਗ ਜਾਂ ਫਿਰ ਆਪਣੇ ਨਾਲ ਜੋ ਵੀ ਕੁਝ ਰੱਖਦੇ ਹੋ ਉਸ ਵਿੱਚ ਰੱਖ ਲਓ। ਹੁਣ ਇਹ ਉਪਾਅ ਤੁਸੀਂ ਸਮਝ ਗਏ, ਤਰੀਕਾ ਸਮਝ ਗਏ, ਇੱਥੇ ਮੰਗਲ ਨੂੰ ਸ਼ੁਭ ਕਰਨ ਦਾ ਤਰੀਕਾ ਸਮਝ ਗਏ। ਬਾਕੀ ਦੇਖੋ ਇੱਟ ਦੇ ਨਾਲ ਬਹੁਤ ਸਾਰੇ ਉਪਾਅ ਹੁੰਦੇ ਨੇ। ਚਲੋ ਮੈਂ ਹੁਣ ਤੁਹਾਨੂੰ ਇੱਕ ਗੋਲਡਨ ਟਿਪ ਵੀ ਦੇ ਦਿੰਨੀ ਆ। ਗੋਲਡਨ ਟਿਪ ਹੈ ਕਿ ਤੁਹਾਡੇ ਲਈ ਇੱਟ ਦਾ, ਇੱਟ ਨਾਲ ਹੁੰਦਾ ਹੈ ਤੁਹਾਡੇ ਢਿੱਡ, ਕਹਿਣ ਦਾ ਭਾਵ ਕਿ ਪੇਟ ਦੀਆਂ ਬਿਮਾਰੀਆਂ ਦਾ ਇਲਾਜ। ਪੇਟ ਦੀਆਂ ਬਿਮਾਰੀਆਂ ਦਾ ਇਲਾਜ, ਜੇਕਰ ਮੰਨ ਲਓ ਤੁਹਾਡਾ ਪੇਟ ਸਹੀ ਨਹੀਂ ਰਹਿੰਦਾ, ਹਮੇਸ਼ਾ ਬਦਹਜ਼ਮੀ ਰਹਿੰਦੀ, ਹਾਜ਼ਮਾ ਖਰਾਬ ਰਹਿੰਦਾ ਹੈ ਤੇ ਵਾਰ-ਵਾਰ ਲੂਜ ਮੋਸ਼ਨ ਹੁੰਦੀ ਹੈ, ਤਾਂ ਇਸ ਦੇ ਲਈ ਤੁਹਾਨੂੰ ਕੀ ਕਰਨਾ ਹੈ, ਇਸ ਇੱਟ ਨੂੰ ਘਿਸ ਲਓ, ਇਸ ਦਾ ਪਾਊਡਰ ਨਿਕਲ ਕੇ ਆਵੇਗਾ। ਪਾਊਡਰ ਨੂੰ ਬਿਲਕੁਲ ਹਲਕਾ ਜਿਹਾ ਜਿਵੇਂ ਕਿ ਤਿਲਕ ਲਗਾਉਂਦੇ ਹਨ, ਇਸ ਨਾਲ ਤਰ੍ਹਾਂ ਨਾਲ ਤੁਸੀਂ ਪਾਊਡਰ ਨੂੰ ਲਓ ਤੇ ਲੱਸੀ ਵਿੱਚ ਮਿਲਾ ਲਓ ਤੇ ਮਿਲਾ ਕੇ ਉਸ ਨੂੰ ਚਮਚ ਦੇ ਨਾਲ ਘੁਮਾ ਦਿਓ ਤੇ ਇਸ ਲੱਸੀ ਦਾ ਸੇਵਨ ਤੁਸੀਂ ਚਾਲੀ ਤੋਂ ਪੰਜਾਹ ਦਿਨ ਲਗਾਤਾਰ ਕਰੋ। ਦੁਪਹਿਰ ਦੇ ਸਮੇਂ ਕਰ ਸਕਦੇ ਹੋ, ਸਵੇਰੇ ਸਵੇਰੇ ਖਾਲੀ ਪੇਟ ਕਰ ਸਕਦੇ ਹੋ। ਦੇਖੋ ਇਸ ਨੂੰ ਜਿੰਨਾ ਲੰਬਾ ਸਮਾਂ ਤੱਕ ਤੁਸੀਂ ਕਰਦੇ ਜਾਓਗੇ ਤੁਹਾਡੀਆਂ ਪੇਟ ਦੀਆਂ ਸਾਰੀਆਂ ਖਰਾਬੀਆਂ ਦੂਰ ਹੋ ਜਾਣਗੀਆਂ। ਤਾਂ ਹੁਣ ਅਸੀਂ ਇਸ ਉਪਾਅ ਨੂੰ ਸਮਝ ਚੁੱਕੇ ਹਾਂ। ਤਾਂ ਦੇਖੋ ਇਸ ਇੱਟ ਨਾਲ ਤੁਹਾਡੇ ਬਹੁਤ ਸਾਰੇ ਉਪਾਅ ਹੁੰਦੇ ਨੇ। ਇੱਥੇ ਮੈਂ ਤੁਹਾਨੂੰ ਸਿਰਫ ਤੇ ਸਿਰਫ ਇੱਕ ਹੀ ਉਪਾਅ ਦੱਸਿਆ ਹੈ, ਪੰਜ ਸੌ ਤਰ੍ਹਾਂ ਦੇ ਉਪਾਅ ਨੇ, ਪਰ ਤੁਹਾਡੇ ਲਈ ਜੋ ਜ਼ਰੂਰੀ ਹੈ, ਜੋ ਆਸਾਨੀ ਦੇ ਨਾਲ ਹੋ ਜਾਵੇ, ਉਹ ਮੈਂ ਤੁਹਾਨੂੰ ਉਪਾਅ ਦੱਸਿਆ ਹੈ।
ਇੱਟ ਚੁੱਕੋ, ਮੰਦਰ ਦੇ ਵਿੱਚ ਦਾਨ ਕਰੋ। ਕਿਤੇ ਕੋਈ ਭਵਨ ਬਣ ਰਿਹਾ ਹੈ, ਮੰਦਰ, ਕੋਈ ਪੂਜਾ ਸਥਾਨ, ਧਾਰਮਿਕ ਸਥਾਨ ਕੁਝ ਵੀ ਬਣ ਰਿਹਾ ਹੈ ਤਾਂ ਉੱਥੇ ਦਾਨ ਕਰ ਦਿਓ। ਇੱਛਾ ਤੁਹਾਡੀ ਏ, ਚਾਹੇ ਤੁਸੀਂ ਸੌ ਇੱਟ ਦਾਨ ਕਰੋ, ਚਾਹੇ ਚਾਰ ਹਜ਼ਾਰ ਕਰੋ, ਚਾਹੇ ਪੰਜ ਹਜ਼ਾਰ ਕਰੋ, ਉਹ ਤੁਹਾਡੀ ਇੱਛਾ ਏ, ਉਹ ਤੁਹਾਡਾ ਸਮਰੱਥ ਏ। ਇੱਥੇ ਤੇ ਕੋਈ ਨਿਸ਼ਚਿਤ ਨਹੀਂ ਹੈ ਕਿ ਤੁਸੀਂ ਕਿੰਨੀਆਂ ਕਰੋ। ਤੇ ਇਹਨਾਂ ਚੀਜ਼ਾਂ ਨੂੰ ਜਿਵੇਂ ਇੱਟਾਂ ਵਗੈਰਾ ਨੇ, ਇਹ ਤੁਸੀਂ ਆਪਣੇ ਘਰ ਦੇ ਆਸੇ-ਪਾਸੇ ਧਾਰਮਿਕ ਸਥਾਨ ਵਿੱਚ ਤੁਸੀਂ ਇੱਕ ਸੰਖਿਆ ਦੇ ਵਿੱਚ, ਦੋ ਦੀ ਸੰਖਿਆ ਵਿੱਚ, ਇੱਕ ਤੋਂ ਲੈ ਕੇ ਬਾਰਾਂ ਦੀ ਸੰਖਿਆ ਦੇ ਵਿੱਚ ਵੀ ਕੁੰਡਲੀ ਦੇ ਹਿਸਾਬ ਦੇ ਨਾਲ, ਜੇਕਰ ਤੁਹਾਡੀ ਕੁੰਡਲੀ ਵਿੱਚ ਬੈਠਾ ਏ ਮੰਗਲ ਜਿਸ ਘਰ ਵਿੱਚ, ਉਸ ਦੇ ਹਿਸਾਬ ਨਾਲ ਦਾਨ ਕਰ ਦਿਓ। ਜੇਕਰ ਤੁਹਾਨੂੰ ਕੁੰਡਲੀ ਨਹੀਂ ਪਤਾ, ਤੁਹਾਨੂੰ ਲੱਛਣ ਪਤਾ ਹਨ ਕਿ ਉਹ ਇਹ ਲੱਛਣ ਨੇ ਮੇਰੇ ਜੀਵਨ ਵਿੱਚ ਆਉਂਦੇ ਹੀ ਆਉਂਦੇ ਨੇ, ਤਾਂ ਬਾਰਾਂ ਇੱਟਾਂ ਤੁਸੀਂ ਨਿਸ਼ਚਿਤ ਕਰ ਲਓ ਕਿ ਬਾਰਾਂ ਇੱਟਾਂ ਤੁਸੀਂ ਆਪਣੇ ਘਰ ਦੇ ਆਸੇ-ਪਾਸੇ ਮੰਦਰ, ਧਾਰਮਿਕ ਸਥਾਨ ਤੇ ਦਾਨ ਕਰ ਦਿਓ। ਤਾਂ ਦੇਖਣਾ ਕਿਵੇਂ ਤੁਹਾਡੇ ਜੀਵਨ ਵਿੱਚ ਸੱਚ ਵਿੱਚ ਸ਼ੁੱਧਤਾ ਆਵੇਗੀ। ਜੋ ਵੀ ਤੁਹਾਡੇ ਸ਼ੁਭ ਮੌਕੇ ਹੁੰਦੇ ਹਨ, ਜੋ ਵੀ ਤੁਸੀਂ ਕਰਨਾ ਚਾਹ ਰਹੇ ਹੋ, ਉਸ ਤੋਂ ਬਾਅਦ ਕਦੇ ਵੀ ਸਮੱਸਿਆ ਨਹੀਂ ਆਵੇਗੀ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸ ਦੇ ਨਾਲ ਕਮੈਂਟ ਦੇ ਵਿੱਚ ਜੈ ਮਾਤਾ ਜੀ ਜ਼ਰੂਰ ਲਿਖਣਾ ਤਾਂ ਕਿ ਮਾਂ ਲਕਸ਼ਮੀ ਦੀ ਕਿਰਪਾ ਹਮੇਸ਼ਾ ਤੁਹਾਡੇ ਤੇ ਬਣੀ ਰਹੇ। ਮਿਲਦੇ ਹਾਂ ਜੀ ਇੱਕ ਨਵੀਂ ਜਾਣਕਾਰੀ ਤੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।